ਰੱਖਿਆ ਸੀਗਾ। ਪਤਾ ਲੱਗ ਗਿਆ ਕਿ ਮਤਲਬ ਤੁਸੀਂ ਸਵਾਲ ਹੀ ਇਹੋ ਜਿਹਾ ਪੁੱਛ ਲਿਆ, ਮੈਂ ਗਿਣਤੀ ਤੇ ਕੀਤੀ ਨਹੀਂ ਸਵੇਰ ਦੀ ਵੈਸੇ, ਪਰ ਸਾਡੇ ਜਿਹੜੇ ਹੈਗੇ ਸੀਗੇ ਸਵੇਰ ਦੇ ਤੋਂ ਪ੍ਰੋਗਰਾਮ, ਉਹਦੇ ਵਿੱਚ ਅਸੀਂ ਅੰਮ੍ਰਿਤਸਰ ਦੇ ਵਿੱਚ ਸਵੇਰੇ ਸਾਢੇ ਅੱਠ ਵਜੇ ਪਹਿਲਾਂ ਉਦਘਾਟਨ ਕੀਤਾ ਸੀਗਾ ਤੇ ਹੁਣ ਤੱਕ ਵੀ ਇਹੋ ਹੀ ਸਿਲਸਿਲਾ ਜਿਹੜਾ ਉਹ ਜਾਰੀ ਆ। ਲਗਭਗ ਇੱਕ ਸੌ ਗਿਆਰਾਂ ਕਰੋੜ ਰੁਪਏ ਦੇ ਅਸੀਂ ਅੱਜ ਉਦਘਾਟਨ ਜਿਹੜੇ ਨੇ ਉਹ ਅੰਮ੍ਰਿਤਸਰ, ਜੰਡਿਆਲਾ ਹਲਕਾ ਤੇ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਇਹਨਾਂ ਦਾ ਹਲਕਾ, ਉੱਥੇ ਵੀ ਰੋਡ ਸੀਗੀਆਂ ਦੋ, ਬਾਬਾ ਬਕਾਲਾ ਹਲਕੇ ਦੇ ਵਿੱਚ ਵੀ ਦੋ ਰੋਡ ਸੀਗੀਆਂ, ਦੋ ਅੰਮ੍ਰਿਤਸਰ ਦੇ ਵਿੱਚ ਸੀਗੀਆਂ, ਬਾਕੀ ਸਾਡੇ ਜੰਡਿਆਲੇ ਹਲਕੇ ਦੇ ਵਿੱਚ ਸੀਗੀਆਂ। ਸੋ ਲਗਭਗ ਅਸੀਂ ਮਤਲਬ ਉਨਤਾਲੀ ਉਦਘਾਟਨ ਜਿਹੜੇ ਆ ਅੱਜ ਸਾਡੇ ਪਲਾਨਡ ਸੀਗੇ ਤੇ ਅਸੀਂ ਲਗਭਗ ਸਾਰੇ ਜਿਹੜੇ ਆ ਉਹ ਕੰਪਲੀਟ ਕਰਕੇ ਇੱਥੇ ਪਹੁੰਚੇ।
ਆ ਲਾਸਟ ਕਿਹੜਾ ਜੀ ਹੁਣ?
ਬਸ ਇੱਥੇ ਆਏ ਆ ਜੀ ਲਾਸਟ ਤੇ ਚਲੋ ਕੀ ਕਹਿਣਾ, ਦੇਵੀ ਦਾਸਪੁਰਾ ਸਾਹਿਬ ਇੱਥੇ ਹੈਗਾ, ਉੱਥੋਂ ਆਏ ਸੀਗੇ। ਪਰ ਮੈਨੂੰ ਅੱਜ ਇਸ ਗੱਲ ਦੀ ਬੜੀ ਤਸੱਲੀ ਆ ਕਿ ਇਹ ਜਿਹੜੀ ਰੋਡ ਸਾਡੀ ਜੰਡਿਆਲਾ ਗੁਰੂ ਤੋਂ ਤਰਨਤਾਰਨ ਸਾਹਿਬ ਤੱਕ ਜਾਂਦੀ ਹੈ, ਇਹ ਰੋਡ ਦੀ ਹਾਲਤ ਬੜੀ ਖਸਤਾ ਸੀਗੀ। ਸਾਡੇ ਜੰਡਿਆਲੇ ਸ਼ਹਿਰ ਦੇ ਵਿੱਚੋਂ ਦੀ ਇੱਕ ਪਾਸਿਓਂ ਨਿਕਲ ਕੇ ਜਾਂਦੀ ਹੈ ਇਹ ਰੋਡ, ਪਰ ਅਸੀਂ ਜੋ ਦੇਖਦੇ ਰਹੇ ਹਾਂ ਪਿਛਲੇ ਸਮੇਂ ਦੇ ਵਿੱਚ ਲਗਭਗ ਦੋ ਦੋ ਫੁੱਟ ਡੂੰਘੇ ਟੋਏ ਇਸ ਰੋਡ ਦੇ ਉੱਤੇ ਪਏ ਸੀਗੇ ਔਰ ਇੰਨੀਆਂ ਦੁਰਘਟਨਾਵਾਂ ਇਸ ਰੋਡ ਤੇ ਹੁੰਦੀਆਂ ਸੀਗੀਆਂ ਕਿ ਮਨ ਵੇਖ ਕੇ ਦੁਖੀ ਹੁੰਦਾ ਸੀਗਾ ਕਿ ਇੱਕ ਗੁਰੂ ਘਰ ਨੂੰ ਜਾਣ ਵਾਲੀ ਜਿਹੜੀ ਰੋਡ ਆ ਉਹਦੀ ਕਿੰਨੀ ਖਸਤਾ ਹਾਲਤ ਜਿਹੜੀ ਆ ਉਹ ਹੈਗੀ ਆ। ਜਦੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੌਕਾ ਦਿੱਤਾ, ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਤੇ ਅਸੀਂ ਇਸ ਰੋਡ ਦੇ ਵੱਲ ਅਹਿਮ ਧਿਆਨ ਦਿੱਤਾ। ਮੈਂ ਮਾਨ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਰੋਡ ਜਿਹਦਾ ਨਾਂ ਪਹਿਲਾਂ ਪੁਰਾਣੇ ਮੰਤਰੀਆਂ ਨੇ ਆਪਣੇ ਨਾਂ ਤੇ ਰੱਖ ਛੱਡਿਆ ਸੀਗਾ, ਉਹਨੂੰ ਅਸੀਂ ਬਦਲ ਕੇ ਇਹਦਾ ਨਾਂ ਜਿਹੜਾ ਸੀਗਾ ਸ਼੍ਰੀ ਗੁਰੂ ਅਰਜਨ ਦੇਵ ਮਾਰਗ ਰੱਖਿਆ, ਕਿਉਂਕਿ ਗੁਰੂ ਘਰ ਨੂੰ ਜਾਣ ਵਾਲੀ ਰੋਡ ਆ। ਸੋ ਉਹਨਾਂ ਦੇ ਜਦੋਂ ਦਰਸ਼ਨਾਂ ਨੂੰ ਜਾਣਾ ਹੋਵੇ ਨਾ, ਫਿਰ ਜਦੋਂ ਜਿਸ ਰੋਡ ਤੋਂ ਤੁਸੀਂ ਐਂਟਰ ਕਰੋ ਨਾ, ਉਸ ਰੋਡ ਤੋਂ ਹੀ ਫੀਲਿੰਗ ਆਉਣੀ ਚਾਹੀਦੀ ਹੈ ਕਿ ਅਸੀਂ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ।
ਦੋ ਸਾਲ ਹੋ ਗਏ ਆਪਣੀ ਸਰਕਾਰ ਬਣੇ, ਕਿੰਨੇ ਕਿਹੜੇ ਕਿਹੜੇ ਵਿਕਾਸ ਆਪਾਂ ਆਪਣੇ ਹਲਕੇ 'ਚ ਕਰਾ ਚੁੱਕੇ?
ਦੇਖੋ, ਵਿਕਾਸ ਦੇ ਕੰਮ ਗਿਣਾਉਣ ਲੱਗਾ ਤੇ ਮੇਰਾ ਖਿਆਲ ਨਾ ਉਹਦੇ ਕੋਲ ਤੁਹਾਡੇ ਕੋਲ ਓਨਾ ਟਾਈਮ ਆ ਸੁਣਨ ਦਾ, ਤੇ ਸ਼ਾਇਦ ਮੈਂ ਵੀ ਬਹੁਤ ਉਹਦੇ ਵਿੱਚੋਂ ਭੁੱਲ ਜਾਊਂਗਾ। ਪਰ ਤੁਸੀਂ ਦੇਖੋ ਕਿ ਜੰਡਿਆਲਾ ਗੁਰੂ ਦੇ ਵਿੱਚ ਜਾਂ ਜੰਡਿਆਲਾ ਹਲਕੇ ਦੇ ਵਿੱਚ ਅਸੀਂ ਲਗਭਗ ਹਰ ਰੋਡ ਜਿਹੜੀ ਆ ਉਹ ਕਵਰ ਕੀਤੀ ਆ। ਜੰਡਿਆਲਾ ਸ਼ਹਿਰ ਦੀ ਗੱਲ ਕਰਾਂ ਤੇ ਚਾਰ ਪੰਜ ਅਸੀਂ ਨਵੇਂ ਗੇਟ ਜਿਹੜੇ ਨੇ ਬਣਾਏ ਨੇ, ਜਿਵੇਂ ਇਹ ਵਿਰਾਸਤੀ ਗੇਟ ਬਣਿਆ, ਇਵੇਂ ਹੀ ਸਾਡਾ ਮੋਰੀ ਦਰਵਾਜ਼ਾ, ਇਵੇਂ ਹੀ ਠਠਿਆਰਾਂ ਵਾਲਾ ਬਾਜ਼ਾਰ, ਇਵੇਂ ਹੀ ਇੱਧਰ ਸ੍ਰੀ ਗੁਰੂ ਬਾਬਾ ਹੰਦਾਲ ਮਾਰਗ, ਉੱਥੇ ਵੀ ਗੇਟ ਬਣਿਆ, ਤੁਸੀਂ ਦੇਖਿਆ ਹੋਊਗਾ। ਸੋ ਅਸੀਂ ਇਸ ਤੋਂ ਇਲਾਵਾ ਜਿਹੜਾ ਗ੍ਰੇਸ ਪਬਲਿਕ ਸਕੂਲ ਆ, ਉਹਦੇ ਨਾਲ ਦੀ ਰੋਡ ਕਿੰਨੀ ਮਾੜੀ ਹਾਲਤ ਸੀਗੀ ਉਹਦੀ, ਉਹਨੂੰ ਸਾਰੀ ਉਹਦਾ ਜਿਹੜਾ ਉਹਦੇ ਵਿੱਚ ਡਰੇਨ ਜੀ ਸੀਗੀ, ਉਹਨੂੰ ਅਸੀਂ ਕਵਰ ਕਰਕੇ ਉੱਥੇ ਪੂਰੀ ਵਧੀਆ ਰੋਡ ਬਣਾਈ ਆ। ਇੱਥੋਂ ਤੁਸੀਂ ਦੇਖ ਲਓ ਆ ਬਿਜਲੀ ਘਰ ਤੋਂ ਲੈ ਕੇ ਜਿਹਨੂੰ ਜੋਤੀ ਸਰ ਕਲੋਨੀ ਦੇ ਵਿੱਚ ਦੀ ਜਿਹੜੀ ਰੋਡ ਜਾਂਦੀ ਆ, ਉਹ ਪੂਰੀ ਬਣ ਰਹੀ ਆ, ਕਿੰਨੀ ਪੂਰੀ ਕੰਕਰੀਟ ਦੀ ਰੋਡ ਜਿਹੜੀ ਆ ਉਹ ਬਣ ਰਹੀ ਆ। ਇਸ ਤੋਂ ਇਲਾਵਾ ਜੰਡਿਆਲਾ ਗੁਰੂ ਦੇ ਵਿੱਚ ਅਸੀਂ ਬਾਲਮੀਕ ਚੌਂਕ ਦੇ ਵਿੱਚ ਬਿਜਲੀ ਘਰ ਸੀਗਾ ਇੱਕ, ਬੜਾ ਖਸਤਾ ਹਾਲਤ ਸੀਗਾ, ਉਹਨੂੰ ਵੀ ਬਣਾ ਦਿੱਤਾ। ਜੰਡਿਆਲਾ ਗੁਰੂ ਦੇ ਵਿੱਚ ਇੱਕ ਸੁਵਿਧਾ ਸੈਂਟਰ, ਬਿਜਲੀ ਦਾ ਸੁਵਿਧਾ ਸੈਂਟਰ, ਉਹ ਦਫ਼ਤਰ ਦੇ ਵਿੱਚ ਲਿਆਂਦਾ। ਇਸ ਤੋਂ ਇਲਾਵਾ ਇੱਕ ਸੌ ਬੱਤੀ ਕੇ ਵੀ ਜੰਡਿਆਲੇ ਦੇ ਵਿੱਚ ਸੀਗਾ, ਉਹਨੂੰ ਅਸੀਂ ਅਪਗ੍ਰੇਡ ਕਰਕੇ ਦੋ ਸੌ ਵੀਹ ਕੇ ਵੀ ਦਾ ਜਿਹੜਾ ਉਹ ਕਰ ਦਿੱਤਾ ਹੈ ਹੁਣ ਤੱਕ। ਸੋ ਹਾਂਜੀ।
ਸਰ, ਹੁਣ ਤੱਕ ਕਾਫੀ ਵਿਕਾਸ ਹੋ ਚੁੱਕੇ, ਜਿਸ ਤਰ੍ਹਾਂ ਜੰਡਿਆਲਾ ਗੁਰੂ ਸ਼ਹਿਰ ਵਿੱਚ ਇੱਕ ਸੌ ਬੈੱਡ ਦਾ ਹਸਪੀਟਲ ਚਾਹੀਦਾ, ਇੱਕ ਬੱਚਿਆਂ ਵਾਸਤੇ ਸਕੂਲ ਜਾਣ ਵਾਸਤੇ, ਕਾਲਜ ਜਿਹੜੇ ਅੰਮ੍ਰਿਤਸਰ ਜਾਂਦੇ ਉਹਨਾਂ ਵਾਸਤੇ ਕੋਈ ਪਰਮਾਨੈਂਟ ਬੱਸ ਨਹੀਂ ਹੈਗੀ। ਇਹ ਜਿਹੜੀ ਇਹੋ ਜਿਹੀਆਂ ਜਿਸ ਤਰ੍ਹਾਂ ਹੈਗੀਆਂ ਘਾਟਾਂ ਉਹ।
ਦੇਖੋ ਦੇਖੋ ਅਸੀਂ ਜੰਡਿਆਲਾ ਗੁਰੂ ਦੇ ਵਿੱਚ ਇੱਕ ਸਕੂਲ ਗਰਲਜ਼, ਮੇਰੇ ਹਲਕੇ 'ਚ ਇੱਕ ਹੀ ਕੁੜੀਆਂ ਦਾ ਸਕੂਲ ਸੀਗਾ, ਉਹਨੂੰ ਅਸੀਂ ਸਕੂਲ ਆਫ ਐਮੀਨੈਂਸ ਕਰ ਦਿੱਤਾ। ਤੁਸੀਂ ਵੀ ਜਾ ਕੇ ਵਿਜ਼ਿਟ ਕਰਿਓ, ਮੈਂ ਤੇ ਕਹੂੰਗਾ ਕਿ ਦੇਖਿਓ ਜ਼ਰੂਰ, ਜਿੰਨੇ ਵੀ ਸੁਣ ਰਹੇ ਨੇ ਸਾਰੇ ਹੀ ਇੱਕ ਵਾਰੀ ਸਕੂਲ ਦੇਖ ਕੇ ਆਇਓ। ਜੇ ਉਹ ਸਕੂਲ ਉਹਦੇ ਨਾਲ ਦਾ ਸਕੂਲ ਜੰਡਿਆਲੇ ਦੇ ਵਿੱਚ ਕੋਈ ਪ੍ਰਾਈਵੇਟ ਸਕੂਲ ਬਣੀ ਹੋਊਗਾ, ਜਿਸ ਤਰ੍ਹਾਂ ਦਾ ਸਕੂਲ ਅਸੀਂ ਜੰਡਿਆਲੇ ਦੇ ਵਿੱਚ ਲੜਕੀਆਂ ਦਾ ਸਕੂਲ ਬਣਾ ਦਿੱਤਾ। ਉਸ ਸਕੂਲ ਦੇ ਵਿੱਚ ਵੀ ਬੱਸ ਪ੍ਰੋਵਾਈਡ।